ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਬਰਬਰੀ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ, ਲੀਲਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਤੇ ਚੰਦੇਰੀ ਦੇ ਵਿੱਚ ਸੂਟ ਹੋਣਗੇ। ਤਿੰਨ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਜਿਹੜੀ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਸ਼ਾਪ ਤੇ ਆ ਕੇ ਸੂਟ ਪਿਕ ਕਰ ਸਕਦੇ ਹੋ ਜੀ। ਪਰ ਜਦ ਤੁਸੀਂ ਆਨਲਾਈਨ ਸੂਟ ਮੰਗਾਉਣਾ, ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ ਸੂਟ ਦੇ ਉੱਪਰ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਪੈਣੀ ਹੈ ਤੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਕਰੀਦੀ ਹੈ ਜੀ, ਤੁਸੀਂ ਜਿਵੇਂ ਦੀ ਮਰਜ਼ੀ ਸਟਿਚਿੰਗ ਕਰਾ ਕੇ, ਸੂਟ ਸਟਿਚ ਕਰਾ ਕੇ ਵੀ ਮੰਗਾ ਸਕਦੇ ਹੋ। ਅਨਸਟਿਚ ਸੂਟ ਤਾਂ ਜਿਵੇਂ ਦਿਖਾਈ ਦੇ ਵੀਡੀਓ 'ਚ, ਉਹ ਤਾਂ ਤੁਸੀਂ ਮੰਗਵਾ ਹੀ ਸਕਦੇ ਹੋ ਜੀ। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਦੀ ਵੀਡੀਓ ਦੇ ਵਿੱਚ ਆਪਾਂ ਪੂਰੇ ਵੀਕ ਦੇ ਵਿੱਚੋਂ ਜਿਹੜੀ ਵੀਡੀਓ ਦੇ ਵਿੱਚ ਸਭ ਤੋਂ ਜ਼ਿਆਦਾ ਕਮੈਂਟ ਹੁੰਦੇ ਆ, ਉਹਦੇ ਵਿੱਚ ਆਪਾਂ ਲੱਕੀ ਵਿਨਰ ਕੱਢਦੇ ਹਾਂ ਜੀ ਕਮੈਂਟ ਦੇ ਵਿੱਚੋਂ ਹੀ ਸਕਰੋਲ ਕਰਕੇ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬਰਬਰੀ ਦੇ ਵਿੱਚ ਸੂਟ ਹੈ ਜੀ ਪਹਿਲਾ ਆਪਣਾ, ਡਿਜੀਟਲ ਪ੍ਰਿੰਟ ਦੇ ਵਿੱਚ, ਬਹੁਤ ਪਿਆਰਾ। ਇਹ ਨਾ ਲਾਈਟ ਕਲਰ ਦੇ ਵਿੱਚ ਸੂਟ ਹੈ ਆਪਣੇ ਡਿਜੀਟਲ ਪ੍ਰਿੰਟ ਦੇ ਵਿੱਚ, ਬੜੇ ਪਿਆਰੇ ਮਸਲੀਨ। ਇਹ ਗਰਮੀਆਂ ਦੇ ਅਕੋਰਡਿੰਗ ਸੂਟ ਬਣਾਏ ਆਪਾਂ ਨੇ ਮਸਲੀਨ ਦੀ ਬਾਟਮ ਦੇ ਨਾਲ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹਿਣੀ ਹੈ, ਕਿਉਂਕਿ ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਡਿਜੀਟਲ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਡਿਜੀਟਲ ਪ੍ਰਿੰਟ ਹੋਇਆ। ਲਾਈਟ ਕਲਰ ਰਹਿਣਗੇ, ਕਿਉਂਕਿ ਲਾਈਟ ਜਿਹੜਾ ਡਿਜੀਟਲ ਪ੍ਰਿੰਟ ਹੁੰਦਾ ਹਮੇਸ਼ਾ ਲਾਈਟ ਤੇ ਕਲਰ ਖਿੜਦਾ। ਮਲਟੀ ਦੇ ਵਿੱਚ ਡਿਜੀਟਲ ਪ੍ਰਿੰਟਿੰਗ, ਇਹ ਦੇਖੋ ਕਿੰਨਾ ਪਿਆਰਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਬਹੁਤ ਪਿਆਰਾ ਇਹ ਪਿਓਰ ਬਰਬਰੀ ਦਾ ਸੂਟ ਹੈ। ਇਹ ਬਾਜ਼ੂ ਆ ਜਾਣੀ ਹੈ ਜੀ, ਢਾਈ ਮੀਟਰ ਦੀ ਸ਼ਰਟ ਰਹਿਣੀ, ਇੱਕ ਬਾਜੂ ਪਿੱਛੇ ਪਿਛਲੀ ਸਾਈਡ ਹੈ ਜੀ ਇਹ ਵਾਲੀ। ਤੇ ਪਿਓਰ ਮਸਲੀਨ ਦੀ ਇਸ ਦੇ ਨਾਲ ਬਾਟਮ ਹੈ ਸੇਮ ਕਲਰ ਦੀ ਉਹ, ਤੇ ਨਾਲ ਬਰਬਰੀ ਦਾ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ।
ਬਰਬਰੀ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਸਾਰਾ ਡਿਜੀਟਲ ਪ੍ਰਿੰਟ ਦੇ ਵਿੱਚ ਹੈ, ਕਿਉਂਕਿ ਬਰਬਰੀ ਫੈਬਰਿਕ ਹੀ ਬਹੁਤ ਜ਼ਿਆਦਾ ਚੱਲ ਰਿਹਾ। ਇੱਕ ਤਾਂ ਗ੍ਰੇਸਫੁਲ ਬਹੁਤ ਹੈ ਫੈਬਰਿਕ, ਇੱਕ ਵਲ ਨਹੀਂ ਪੈਂਦੇ ਜ਼ਿਆਦਾ ਫੈਬਰਿਕ ਨੂੰ, ਜ਼ਿਆਦਾ ਪ੍ਰੈਸ ਦੀ ਲੋੜ ਨਹੀਂ ਹੈਗੀ। ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਬਰਬਰੀ ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਵਿੱਚ, ਬਰਬਰੀ ਦਾ ਹੀ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ ਤੇ ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਜਿਵੇਂ ਮਰਜ਼ੀ ਕਿਸੇ ਵਧੀਆ ਫੰਕਸ਼ਨ ਤੇ ਵੀ ਆਪਾਂ ਗਰਮੀਆਂ ਦੇ ਵੀਅਰ ਕਰ ਲਈਏ, ਐਜ਼ it is ਹੀ ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਬਰਬਰੀ ਦੇ ਸੂਟਾਂ ਦੀ। ਤੇ ਪ੍ਰਾਈਸ ਹੈਗਾ ਸੂਟ ਦਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਠੀਕ ਹੈ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ ਬਰਬਰੀ ਦਾ ਡਿਜੀਟਲ ਪ੍ਰਿੰਟ ਦੇ ਵਿੱਚ। ਹੁਣ ਕਲਰ ਲਾਈਟ ਲਾਈਟ ਹੀ ਹੋਣਗੇ ਦੀ। ਨੈਕਸਟ ਜਿਵੇਂ ਹਲਕਾ ਜਿਹਾ, ਜਿਵੇਂ ਇਹ ਲਾਈਟ ਸਕਿਨ ਜਿਹਾ ਕਲਰ ਹੈ, ਇਹਦੇ ਪਰ ਮਲਟੀ ਦੇ ਵਿੱਚ ਡਿਜੀਟਲ ਪ੍ਰਿੰਟਿੰਗ ਹੋਈ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ ਟੋਨ ਤੇ ਹੈ, ਅਲੱਗ ਜਿਹੀ ਲੁੱਕ ਦੇ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਲਾਈਟ ਪਿਆਜੀ ਪਿੰਕ ਜਿਹਾ ਕਲਰ ਹੈ। ਸੈਲਫ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੈ ਸਾਰੀ ਸ਼ਰਟ ਤੇ, ਤੇ ਮਲਟੀ ਦੇ ਵਿੱਚ ਹੋਈ ਹੈ ਡਿਜੀਟਲ ਪ੍ਰਿੰਟਿੰਗ। ਇਹ ਘੇਰਾ ਆ ਗਿਆ ਨੀਚੇ ਪੂਰਾ ਹੈਵੀ, ਸਾਈਡ ਤੇ ਬਾਜੂ ਦਿੱਤੀ ਹੋਈ ਹੈ। ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਹੈ ਨਾਲ, ਤੇ ਨਾਲ ਬਰਬਰੀ ਦਾ ਹੀ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਰਹਿਣਾ। ਦੁਪੱਟੇ ਦੀ ਦੇਖੋ ਗ੍ਰੇਸ ਕਿੰਨੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਗਰਮੀਆਂ ਦੇ ਅਕੋਰਡਿੰਗ ਕੁਝ ਅਲੱਗ ਜਿਹੀ ਲੁੱਕ ਦੇ ਵਿੱਚ ਸੂਟ ਹੈਗੇ ਅੱਜ ਦੇ, ਕਿਉਂਕਿ ਬਰਬਰੀ ਦਾ ਇਸ ਵਾਰੀ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ। ਬਰਬਰੀ ਦੇ ਫੈਬਰਿਕ ਦਾ ਹਰੇਕ ਉਹਦੇ ਵਿੱਚ ਬਰਬਰੀ ਹੀ ਬਰਬਰੀ ਹੋਈ ਪਈ ਹੈ। ਇਹ ਦੇਖੋ, ਇਹ ਲੁੱਕ ਆ ਜਾਣੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ, ਇਹ ਵੀ ਸਕਿਨ ਲਾਈਟ ਜਿਹਾ ਹੀ ਕਲਰ ਹੈ, ਡਸਟੀ ਪੀਚ ਜਿਹਾ ਕਲਰ ਵੀ ਕਹਿ ਸਕਦੇ ਹੋ ਉਹਨੂੰ, ਅਲੱਗ ਜਿਹਾ ਸ਼ੇਡ ਹੈ। ਡਿਜੀਟਲ ਪ੍ਰਿੰਟ ਦੇ ਵਿੱਚ ਬਰਬਰੀ ਦੀ ਸ਼ਰਟ ਹੈ, ਬਹੁਤ ਸੋਹਣਾ ਮਲਟੀ ਦੇ ਵਿੱਚ ਇਹ ਸਾਰਾ ਪ੍ਰਿੰਟਿੰਗ ਹੋਈ ਹੈ। ਸਾਈਡ ਤੇ ਬਾਜੂ ਆ ਜਾਣੀ, ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ, ਤੇ ਨਾਲ ਬਰਬਰੀ ਦਾ ਹੀ ਦੁਪੱਟਾ, ਡਿਜੀਟਲ ਪ੍ਰਿੰਟ ਸਾਰੇ ਤੇ ਹੋਇਆ ਦੁਪੱਟੇ ਦੇ। ਇਹ ਲੁੱਕ ਆ ਗਈ, ਦੇਖੋ ਦੁਪੱਟੇ ਦੀ ਗ੍ਰੇਸ, ਪਿਆਰਾ ਸੂਟ ਹੈ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਸੂਟ ਦਾ, ਪੱਚੀ ਸੌ ਪ੍ਰਾਈਸ ਹੈ। ਤੇ ਨੈਕਸਟ ਆ ਗਿਆ ਇਹਦੇ ਵਿੱਚ ਲਾਈਟ ਫਰੋਜ਼ੀ ਕਲਰ ਹੈ, ਬਿਲਕੁਲ ਲਾਈਟ ਫਰੋਜ਼ੀ ਕਲਰ ਹੈ ਜੀ।
ਬਹੁਤ ਪਿਆਰੀ ਡਿਜੀਟਲ ਪ੍ਰਿੰਟਿੰਗ ਹੈ। ਘੇਰੇ ਤੇ ਦੇਖੋ ਕਿੰਨੀ ਵਧੀਆ, ਬਹੁਤ ਸੋਹਣਾ ਮਲਟੀ ਦੇ ਵਿੱਚ ਸਾਰਾ ਡਿਜੀਟਲ ਪ੍ਰਿੰਟ ਹੋਇਆ। ਇਹ ਬਾਜ਼ੂ ਤੇ ਆ ਜਾਣਾ। ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਤੇ ਨਾਲ ਬਰਬਰੀ ਦਾ ਹੀ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, ਪੂਰੇ ਢਾਈ ਮੀਟਰ ਦਾ ਫੁੱਲ ਲੈਂਥ ਦੇ ਵਿੱਚ, ਚੌੜਾਈ ਦੇ ਵਿੱਚ ਵੀ ਬਹੁਤ ਪਿਆਰਾ ਦੁਪੱਟਾ। ਸੂਟ ਦੀ ਲੁੱਕ ਹੀ ਬਹੁਤ ਪਿਆਰੀ ਹੈ, ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਹੈ। ਪੱਚੀ ਸੌ ਪ੍ਰਾਈਸ ਹੈ। ਮੈਂ ਚਾਰ ਸੂਟ ਤੁਹਾਨੂੰ ਬਰਬਰੀ ਦੇ ਦਿਖਾਏ ਆ ਜੀ, ਚਾਰ ਰੰਗ ਡਿਜੀਟਲ ਪ੍ਰਿੰਟ ਦੇ ਵਿੱਚ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸਟਾਰਟ ਕਰਦੇ ਹਾਂ ਆਪਾਂ, ਲੀਲਨ ਦੇ ਵਿੱਚ ਹੈ ਜੀ ਸੂਟ। ਪਿਓਰ ਲੀਲਨ ਦੇ ਵਿੱਚ ਡਿਜ਼ਾਈਨਰ ਸੂਟ ਰਹਿਣਾ। ਬੜਾ ਸੋਹਣਾ ਲਾਈਟ ਯੈਲੋ ਕਲਰ ਹੈ, ਪਿਓਰ ਦੇ ਦੁਪੱਟੇ ਦੇ ਨਾਲ। ਨੈਕ ਆਲਰੇਡੀ ਰੈਡੀ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੈਗੀ ਇਹ। ਜਿੰਨਾ ਮਰਜ਼ੀ ਤੁਸੀਂ ਏ ਲਾਈਨ ਬਣਾ ਲਓ, ਘੇਰਾ ਜਿੰਨਾ ਮਰਜ਼ੀ ਤੁਸੀਂ ਰੱਖ ਸਕਦੇ ਹੋ। ਨੈਕ ਦੇਖੋ ਕਿੰਨੀ ਪਿਆਰੀ ਬਣੀ ਹੈ। ਇਹ ਘੇਰੇ ਤੇ ਆ ਜਾਣਾ। ਬਹੁਤ ਸੋਹਣਾ ਪੇਂਟ, ਹੈਂਡ ਪੇਂਟ ਹੋਇਆ ਘੇਰੇ ਤੇ, ਤੇ ਔਰਗੈਂਜ਼ਾ ਤੇ ਵਰਕ ਹੋਇਆ ਜੀ। ਇਹ ਸਾਰਾ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ। ਇਹ ਨੈਕ ਆ ਗਈ, ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨੀ ਪਿਆਰੀ ਹੈ। ਇਹ ਸਾਈਡ ਤੇ ਬਾਜੂ ਦਿੱਤੀਆਂ ਹੋਈਆਂ ਅਲੱਗ ਤੋਂ। ਇਹ ਬਾਜੂ ਤੇ ਆ ਜਾਣਾ। ਦੇਖੋ, ਪੂਰਾ ਪੇਂਟ ਵੀ ਆ ਬਾਜੂ ਤੇ, ਵਰਕ ਵੀ ਆ ਤੇ ਫਰੰਟ ਤੇ ਕੱਟ ਵਰਕ ਵੀ ਆ। ਜਿੰਨੀ ਮਰਜ਼ੀ ਤੁਸੀਂ ਬੈਲ ਸਲੀਵਸ ਬਣਾ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਜਿੰਨੀ ਰੈਡੀ ਕਰਨੀ ਅੱਗੇ ਤੋਂ, ਫਰੰਟ ਤੋਂ, ਉਨੀ ਉਹ ਰੈਡੀ ਕਰ ਸਕਦੇ ਹੋ ਜੀ ਤੁਸੀਂ। ਕਾਟਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਪਿਓਰ ਦਾ ਦੁਪੱਟਾ, ਦੁਪੱਟੇ ਦੇ ਸਾਰੇ ਤੇ ਹੈਂਡ ਪੇਂਟ ਹੋਇਆ ਤੇ ਫੋਰ ਸਾਈਡ ਦੇਖੋ ਚਿਕਨ ਦਾ ਪੈਚ ਲਗਾ ਕੇ ਉਵੇਂ ਕੱਟ ਵਰਕ ਹੈ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹਦੇ ਨਾਲ ਦਾ ਸੇਮ ਹੈਗਾ ਆਪਣੇ ਕੋਲ ਗ੍ਰੇ ਕਲਰ, ਸੇਮ ਡਿਜ਼ਾਈਨ ਦੇ ਵਿੱਚ ਗ੍ਰੇ ਕਲਰ ਹੈ। ਬੜਾ ਸੋਹਣਾ ਗਰਲਿਸ਼ ਲੁੱਕ ਦੇ ਵਿੱਚ ਡਿਜ਼ਾਈਨਰ ਸੂਟ ਹੈ ਇਹ, ਜਾਂ ਤੁਸੀਂ ਆਫਿਸ ਵਗੈਰਾ ਲਈ ਵੀਅਰ ਕਰਨਾ। ਬੜਾ ਪਿਆਰਾ ਪਿਓਰ ਲੀਲਨ ਦੀ ਸ਼ਰਟ ਹੈ ਜੀ ਇਹ। ਨੈਕ ਦੇਖੋ ਕਿੰਨੀ ਪਿਆਰੀ ਬਣੀ ਹੈ ਤੇ ਘੇਰੇ ਤੇ ਬਹੁਤ ਸੋਹਣਾ ਪੇਂਟ ਵੀ ਹੋਇਆ, ਵਰਕ ਵੀ ਹੈ ਘੇਰੇ ਤੇ, ਤੇ ਕੱਟ ਵਰਕ ਵੀ ਹੈ। ਇਹ ਬਾਜੂ ਦਿੱਤੀਆਂ ਹੋਈਆਂ ਅਲੱਗ ਤੋਂ। ਇਹ ਬਾਜੂ ਤੇ ਆ ਜਾਣਾ। ਬਹੁਤ ਸੋਹਣਾ ਵਰਕ ਹੈ ਬਾਜੂ ਤੇ ਵੀ। ਪਲੇਨ ਬਾਟਮ ਗ੍ਰੇ ਕਲਰ ਦੀ ਤੇ ਨਾਲ ਪਿਓਰ ਦਾ ਦੁਪੱਟਾ।
ਦੁਪੱਟੇ ਤੇ ਹੈਂਡ ਪੇਂਟ ਵੀ ਹੋਇਆ, ਸਾਰਾ ਕੱਟ ਵਰਕ ਵੀ, ਬਹੁਤ ਪਿਆਰਾ। ਇਹ ਲੁੱਕ ਆ ਜਾਣੀ। ਬਹੁਤ ਸੋਹਣਾ ਸੂਟ ਹੈ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦੇ। ਦੋ ਕਲਰ ਤੁਹਾਨੂੰ ਦਿਖਾਏ ਆ, ਗ੍ਰੇ ਤੇ ਯੈਲੋ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਵੀ ਲੀਲਨ ਦੇ ਵਿੱਚ ਹੈ ਜੀ ਸੂਟ, ਬੜਾ ਪਿਆਰਾ, ਮਲਟੀ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ ਇਹਦੇ ਤੇ। ਸਾਰਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ। ਇਹ ਬਾਜੂ ਤੇ ਆ ਜਾਣਾ ਵਰਕ। ਇਹ ਨੀਚੇ ਆਪਾਂ ਘੇਰੇ ਤੇ ਜਾਂ ਬਾਜੂ ਤੇ ਤੁਸੀਂ ਯੂਜ਼ ਕਰਨਾ ਹੈ ਐਕਸਟਰਾ ਤਾਂ ਯੂਜ਼ ਕਰ ਸਕਦੇ ਹੋ ਜੀ, ਸਾਈਡ ਤੇ ਦਿੱਤਾ ਹੋਇਆ। ਇਹ ਲੁੱਕ ਆ ਜਾਣੀ ਹੈ। ਪਿਓਰ ਲੀਲਨ ਦੇ ਵਿੱਚ ਸ਼ਰਟ ਹੈ, ਨਾਲ ਸੇਮ ਕਲਰ ਦੀ ਬਾਟਮ ਸਕਿਨ ਕਲਰ ਦੀ ਉਹ, ਤੇ ਨਾਲ ਦੁਪੱਟਾ ਲੀਲਨ ਦੇ ਵਿੱਚ ਹੀ ਹੈ ਜੀ ਦੁਪੱਟਾ। ਤੇ ਦੁਪੱਟੇ ਦੇ ਫੋਰ ਸਾਈਡ ਸਾਰਾ ਵਰਕ ਹੈ ਤੇ ਪੱਲਿਆਂ ਤੇ ਵੀ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਵਰਕ ਕੀਤਾ ਹੋਇਆ ਬਹੁਤ ਸੋਹਣਾ ਧਾਗੇ ਨਾਲ। ਇਹ ਦੇਖੋ, ਬਿਲਕੁਲ ਲਾਈਟ weight, ਬਹੁਤ ਸੋਹਣਾ ਸਟਾਈਲਿਸ਼ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਲੀਲਨ 'ਚ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਚੰਦੇਰੀ ਦੇ ਵਿੱਚ ਹੈ ਜੀ ਸੂਟ ਆਪਣਾ, ਬੜਾ ਸੋਹਣਾ ਪਿਓਰ ਚੰਦੇਰੀ ਦਾ ਹੈਗਾ ਇਹ ਸੂਟ। ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ, ਜਿੰਨਾ ਮਰਜ਼ੀ ਹੈਵੀ ਨਾਪ ਬਣਾ ਸਕਦੇ ਆ। ਇਹ ਅੱਡੇ ਤੇ ਜਿਵੇਂ ਬੁਣਿਆ ਹੁੰਦਾ ਜਿਹੜਾ ਆਪਣਾ ਕੱਪੜਾ, ਉਹ ਵਾਲਾ ਸੂਟ ਹੈ ਜੀ। ਬਹੁਤ ਸੋਹਣਾ ਖੱਡੀ ਤੇ ਖੱਡੀ ਵਾਲਾ ਸੂਟ ਹੈ। ਇਹ ਸਾਰੀ ਬੂਟੀ ਤੁਸੀਂ ਦੇਖ ਸਕਦੇ ਹੋ, ਮਲਟੀ ਹੈ ਜਿਹੜੀ, ਇਹ ਖੱਡੀ ਤੇ ਬੁਣਿਆ ਹੁੰਦਾ। ਇਹ ਲੁੱਕ ਆ ਜਾਣੀ। ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਪੁੱਠੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਨੀ ਆ। ਇਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ। ਇਹ ਫਰੰਟ ਆ ਗਿਆ, ਤਿੰਨ ਮੀਟਰ ਦੀ ਸ਼ਰਟ ਹੈ। ਇਹ ਫਰੰਟ ਆ ਗਿਆ ਉੱਪਰ ਤੋਂ ਨੈਕ ਤੋਂ ਲੈ ਕੇ, ਦੇਖੋ ਕਿੰਨਾ ਪਿਆਰਾ। ਤੇ ਇਹ ਬੈਕ ਪੱਲਾ ਹੈ ਜੀ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਸੀਗੀ, ਇਹ ਬੈਕ ਤੇ ਆ ਜਾਣਾ ਤੇ ਇਹ ਬਾਜ਼ੂ ਆ ਜਾਣੀ ਆ ਅਲੱਗ ਤੋਂ, ਇਹ ਬਾਜੂ ਆ ਜਾਣੀ। ਜਿੰਨੀ ਮਰਜ਼ੀ ਸਲੀਵਸ ਤੁਸੀਂ ਰੱਖ ਸਕਦੇ ਹੋ, ਇਹ ਸਲੀਵਸ ਤੇ ਆ ਜਾਣਾ ਵਰਕ। ਇਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ, ਖੱਡੀ ਤੇ ਹੈਗਾ ਬਣਿਆ ਹੋਇਆ ਸੂਟ ਇਹ ਪਿਓਰ ਚੰਦੇਰੀ ਦਾ। ਇਹ ਲੁੱਕ ਆ ਜਾਣੀ ਸੂਟ ਦੀ।
ਇਹ ਲੁੱਕ ਆਣੀ ਹੈ ਸ਼ਰਟ ਦੀ। ਦੇਖੋ ਕਿੰਨਾ ਪਿਆਰਾ ਸੂਟ। ਪਿਓਰ ਮਸਲੀਨ ਦੇ ਵਿੱਚ ਬਾਟਮ ਹੈ ਨਾਲ ਤਿੰਨ ਮੀਟਰ ਦੀ ਤੇ ਨਾਲ ਪਿਓਰ ਚੰਦੇਰੀ ਦਾ ਹੀ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਵਰਕ ਹੈ ਇਹ ਵਿੱਚ, ਬਿਲਕੁਲ ਪਿਓਰ ਚੰਦੇਰੀ ਦਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਸਾਰਾ ਪੂਰਾ ਬਹੁਤ ਪਿਆਰੀ ਲੁੱਕ ਹੈ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਕਲਰ ਦਿਖਾਉਂਦੇ ਆ। ਇਹਦੇ ਵਿੱਚ ਹੈਗਾ ਨੈਕਸਟ ਫਰੋਜ਼ੀ ਕਲਰ, ਤਿੰਨ ਮੀਟਰ ਦੀ ਸ਼ਰਟ, ਖੱਡੀ ਤੇ ਬਣਿਆ ਸੂਟ ਇਹ ਬਹੁਤ ਪਿਆਰਾ। ਜਿੰਨਾ ਮਰਜ਼ੀ ਹੈਵੀ ਨਾਪ ਹੋਵੇ, ਏ ਲਾਈਨ ਬਣਾਉਣਾ ਤੁਸੀਂ, ਆਰਾਮ ਨਾਲ ਬਣ ਜਾਂਦਾ ਜਦੋਂ ਤਿੰਨ ਮੀਟਰ ਦਾ ਫੈਬਰਿਕ ਹੁੰਦਾ। ਇਹ ਨੈਕ ਆ ਗਈ, ਲਾਈਟ ਫਰੋਜ਼ੀ ਕਲਰ ਹੈ। ਇਹ ਘੇਰੇ ਤੇ ਆ ਗਿਆ ਵਰਕ, ਇਹ ਬੈਕ ਪੱਲੇ ਤੇ ਆ ਜਾਣਾ ਜੀ ਵਰਕ, ਇਹ ਬਾਜੂ ਤੇ ਆ ਜਾਣਾ, ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ। ਜਿੰਨੀ ਮਰਜ਼ੀ ਸਲੀਵਸ ਤੁਸੀਂ ਰੈਡੀ ਰੱਖ ਸਕਦੇ ਹੋ। ਇਹ ਫਰੰਟ ਆ ਜਾਣਾ। ਪਿਓਰ ਮਸਲੀਨ ਦੀ ਬਾਟਮ ਹੈ ਤਿੰਨ ਮੀਟਰ ਦੀ ਨਾਲ ਤੇ ਪਿਓਰ ਚੰਦੇਰੀ ਦਾ ਹੀ ਦੁਪੱਟਾ ਨਾਲ। ਦੁਪੱਟੇ ਦੇ ਪੱਲਿਆਂ ਤੇ ਸਾਰਾ ਵਰਕ ਹੈ, ਵਿੱਚ ਬੂਟੀ। ਬਹੁਤ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਇਹ ਸੂਟ। ਇਹ ਲੁੱਕ ਆ ਜਾਣੀ ਸੂਟ। ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਹੈ। ਇੱਥੇ ਤੋਂ ਹੀ ਦਿਖਾ ਦਿੰਨੇ ਜੀ। ਇਹ ਨੈਕ ਹੈ ਇਹਦੀ ਤੇ ਇਹ ਹੈਗਾ ਘੇਰਾ ਤੇ ਇਹ ਬਾਜੂ ਆ ਗਈ ਅਲੱਗ ਤੋਂ ਤੇ ਬੈਕ ਪੱਲਾ ਆ ਜਾਣਾ। ਬਹੁਤ ਪਿਆਰਾ ਇਹ ਸੂਟ ਬਣਿਆ, ਪਿਸਤਾ ਗ੍ਰੀਨ ਕਲਰ ਹੈ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ, ਤਿੰਨ ਮੀਟਰ ਦੀ ਉਹ ਸ਼ਰਟ ਹੈ ਤੇ ਪਿਓਰ ਚੰਦੇਰੀ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਪਿਆਰੀ ਲੁੱਕ ਹੈ, ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ।
ਅਠਾਈ ਸੌ ਪ੍ਰਾਈਸ ਦੇ ਨਾਲ ਮੈਂ ਤਿੰਨ ਸੂਟ ਦਿਖਾਏ ਆ ਤੁਹਾਨੂੰ ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਆਪਣਾ ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ। ਇਹ ਪਿਓਰ ਚੰਦੇਰੀ ਦੇ ਵਿੱਚ ਹੈ ਜੀ। ਇਹ ਵੀ ਸੂਟ ਚੰਦੇਰੀ ਦਾ ਹੀ ਦੁਪੱਟਾ ਨਾਲ ਤੇ ਕਾਟਨ ਦੀ ਬਾਟਮ ਹੈ ਇਹਦੇ ਨਾਲ। ਇਹ ਸਿੰਗਲ ਹੀ ਹੈ, ਬੜੇ ਸੋਹਣੇ ਬਟਨ ਦਿੱਤੇ ਹੋਏ ਆ ਨਾਲ ਨੈਕ ਤੇ ਯੂਜ਼ ਕਰਨ ਲਈ। ਇਹ ਵੀ ਤਿੰਨ ਮੀਟਰ ਦੀ ਸ਼ਰਟ ਹੈ ਜੀ, ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ। ਦੇਖੋ ਕਿੰਨਾ ਪਿਆਰਾ ਚੰਦੇਰੀ ਦਾ ਸੂਟ ਹੈ ਜੈ ਵਿਜੇ ਬ੍ਰਾਂਡ ਦਾ। ਇਹ ਫਰੰਟ ਪੱਲਾ ਆ ਜਾਣਾ, ਇਹ ਘੇਰਾ ਆ ਗਿਆ, ਇਹ ਫਰੰਟ ਘੇਰੇ ਤੇ ਆ ਜਾਣਾ, ਜਿੰਨਾ ਮਰਜ਼ੀ ਹੈਵੀ ਤੁਸੀਂ ਰੱਖ ਸਕਦੇ ਹੋ ਨਾ। ਇਹ ਬਾਜੂ ਆ ਜਾਣੇ ਜੀ ਅਲੱਗ ਤੋਂ, ਇਹ ਬਾਜੂ ਤੇ ਆ ਜਾਣਾ। ਬਟਨਸ ਦਿੱਤੇ ਹੋਏ ਆ ਬਾਜੂ ਦੇ ਲਈ, ਸੌਰੀ, ਨੈਕ ਦੇ ਲਈ, ਡਿਜ਼ਾਈਨਿੰਗ ਲਈ। ਤੇ ਕਾਟਨ ਦੀ ਉਹ ਬਾਟਮ ਹੈ ਜੀ, ਇਹ ਬਾਟਮ ਤੇ ਵਰਕ ਆ ਗਿਆ ਨੀਚੇ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ। ਤੇ ਚੰਦੇਰੀ ਦਾ ਹੀ ਦੁਪੱਟਾ, ਇਹ ਦੇਖੋ ਬਹੁਤ ਪਿਆਰਾ ਦੁਪੱਟਾ ਗੋਲਡਨ ਕਲਰ ਦੇ ਵਿੱਚ, ਗੋਲਡਨ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਛੱਬੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਛੱਬੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹਦੀ ਵੀ। ਵੀਹ ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸਿੰਗਲ ਹੀ ਹੈ ਕਲਰ। ਤੇ ਨੈਕਸਟ ਆ ਗਿਆ ਵੀ ਪਿਓਰ ਚੰਦੇਰੀ ਤੇ ਪਿਸਤਾ ਗ੍ਰੀਨ ਕਲਰ ਹੈ। ਬਹੁਤ ਸੋਹਣਾ ਸੂਟ ਹੈ ਇਹ, ਸਟਾਈਲਿਸ਼ ਸੂਟ ਹੈ। ਚੰਦੇਰੀ ਦੀ ਸ਼ਰਟ ਹੈ, ਮਲਟੀ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਪਿਓਰ ਚੰਦੇਰੀ ਹੈ ਜੀ ਇਹ ਵਾਲੇ, ਬਿਲਕੁਲ ਪਿਓਰ ਚੰਦੇਰੀ ਸ਼ਰਟ ਦੀ। ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਨੈਕ ਤੇ ਹੋਇਆ, ਇਹ ਸਾਰਾ ਵਰਕ ਕੀਤਾ ਹੋਇਆ ਨੈਕ ਤੇ। ਪਿਸਤਾ ਗ੍ਰੀਨ ਕਲਰ ਦੀ ਬਾਟਮ ਤੇ ਨਾਲ ਮਲਟੀ ਕਲਰ ਦੇ ਵਿੱਚ ਔਰਗੈਂਜ਼ਾ ਦਾ ਦੁਪੱਟਾ, ਬਹੁਤ ਪਿਆਰਾ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਫੋਰ ਸਾਈਡ ਲੇਸ ਲੱਗੀ ਹੋਈ ਹੈ ਦੁਪੱਟੇ ਤੇ। ਇਹ ਲੁੱਕ ਆ ਜਾਣੀ ਸੂਟ ਦੀ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਸੈਂਤੀ ਸੌ ਪ੍ਰਾਈਸ ਹੈ ਜੀ, ਸੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਵੀ ਸਿੰਗਲ ਹੈ ਸੂਟ, ਸੈਂਤੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.